ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਇੱਕ ਗੱਭਣ ਆ। ਇੱਕ ਤੇ ਬਿਲਕੁਲ ਅੱਜ ਹੀ ਤਾਜ਼ੀ ਸੂਈ ਆ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਹੈ ਕਿ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਦੋ ਟਾਈਮ ਆਪਣੀ ਚਵਾਈ ਕਰਾ ਲੇ। ਕਹਿਣ ਦਾ ਭਾਵ ਇਹ ਆ ਕਿ ਪੈਸੇ ਤੁਸੀਂ ਖਰਚਣੇ ਆ ਤੇ ਤਸੱਲੀ ਵੀ ਤੁਸੀਂ ਕਰਨੀ ਆ ਆਪਣੀ ਆਪ। ਪਹਿਲਾਂ ਹੀ ਤਸੱਲੀ ਕਰਕੇ ਵੇਚ ਚੱਕ ਕੇ ਖੜਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਕਮਲ ਜੇ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਜ਼ਿਲ੍ਹਾ ਗੁਰਦਾਸਪੁਰ ਦੇ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਤੇ WhatsApp ਚੱਲਦਾ ਜੀ।
ਠੀਕ ਹੈ। ਅੱਜ ਚਾਰ ਆ ਫਿਰ?
ਹਾਂਜੀ ਹਾਂ ਹਾਂਜੀ ਹਾਂਜੀ, ਚਾਰ ਮੱਝਾਂ ਜੀ।
ਇੱਕ ਤੇ ਬਿਲਕੁਲ ਤਾਜ਼ੀ ਸੂਈ ਅੱਜ ਹੀ ਹੈ ਨਾ?
ਹੁਣੇ ਸੂਈ ਹੈ ਜੇ, ਤੁਹਾਡੇ ਤੋਂ ਇੱਕ ਘੰਟਾ ਹੋਇਆ ਸੂਈ ਨੂੰ।
ਜੇਰ ਜੁਰ ਪਾਤੀ ਉਹਨੇ?
ਨਹੀਂ ਨਹੀਂ, ਹਜੇ ਤਾਂ ਪਾਉਣੀ ਆ, ਹਜੇ ਇੱਕ ਘੰਟਾ ਵੀ ਨਹੀਂ ਹੋਇਆ ਤੇ।
ਅੱਛਾ, ਜੇਰ ਪੈਣ ਵਾਲੀ ਹੈ ਹਜੇ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਚਲੋ ਫਿਰ ਇੱਥੋਂ ਹੀ ਕਰ ਲਈਏ ਸ਼ੁਰੂਆਤ। ਅਜੇ ਥੋੜਾ ਕੁ ਚਿਰ ਹੀ ਹੋਇਆ ਵਾ ਸੂਈ ਨੂੰ, ਅਜੇ ਜੇਰ ਪੈਣ ਵਾਲੀ ਆ।
ਆਹ ਵੇਖੋ ਫਾਰਮ ਵੇਖ ਲਓ ਗਿੱਲਾ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੀ ਉਹਨਾਂ ਦੇ ਮੈਨੂੰ ਤੇਰਾਂ ਲੀਟਰ ਦੀ ਗਾਰੰਟੀ ਦਿੱਤੀ, ਪਰ ਮੈਂ ਗਾਰੰਟੀ ਨਹੀਂ ਦੇਣੀ, ਬਾਰਾਂ ਦੇ ਦੇ, ਚੌਦਾਂ ਦੇ ਦੇ ਅੰਦਾਜ਼ਾ ਵਾ, ਤੇ ਉਹ ਤਾਂ ਦਊਗੀ ਵੀ ਹੈਗੀ ਸੌ ਪਰਸੈਂਟ ਇੰਨਾ ਮੈਨੂੰ।
ਅੱਛਾ, ਅੰਦਾਜ਼ਾ ਜਿਹਾ ਹੀ ਆ ਕਿ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ, ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਇਹ ਵੀ ਕੋਈ ਆਪਣੇ ਸਮਝਣਾ ਵੇਖ ਲੇ ਵੀ ਕੋਈ ਕਿੰਨਾ ਕੁ ਚਵਾ ਸਕਦਾ ਇਹਦੇ ਤੋਂ।
ਥਣ ਥੁਣ ਵੇਖੋ ਕਿੱਡਾ ਚੰਗਾ ਵਾ, ਬਹੁਤ ਜ਼ਿਆਦਾ ਹੀ ਚੰਗਾ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ। ਚਲੋ ਖੋਲੋ ਹਾਂ, ਫਿਰ ਤੋਰ ਦਈਏ ਕਰੀ ਨੂੰ।
ਹਾਂਜੀ ਹਾਂਜੀ।
ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਵਾ, ਉਸ ਤਰ੍ਹਾਂ ਭਾਵੇਂ ਤਾਜ਼ੀ ਸੂਈ ਆ ਤੇ ਕੋਈ ਲੱਪੇ 'ਚ ਨਹੀਂ ਆ। ਥੱਲਿਆਂ ਵੀ ਸਫਾਈ 'ਚ ਤਿਆਰ ਹੋਈ ਆ। ਹੁਣ ਜਦੋਂ ਬਹੂਗੀ ਤੇ ਜੇਰ ਜਿਹੜੀ ਇਹ ਪਾ ਦੂਗੀ। ਥੋੜਾ ਡਰਨ ਡਰਨ ਜਿਹਾ ਦਈ।
ਡਰਦੀ ਹੈ ਇਹ ਤਾਜ਼ਾ ਸੂਇਆ ਡੰਗਰ ਨਾ।
ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ, ਪੂਰੀ ਨਿੱਗਰ ਆ ਕੇ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤਾਂ ਜੀ ਵੇਖ ਲਓ ਮੱਝ ਦਾ, ਮੱਝ ਤੇ ਉਹਦਾ ਪਚਾਸੀ ਹਜ਼ਾਰ ਦੀ ਵੀ ਦੇ ਦੇਈਦੀ ਆ।
ਹਾਂਜੀ।
ਹੁਣ ਜਿਹੜੀ ਹਾਂ ਨਾ ਵਾ ਪਝੱਤਰ ਹਜ਼ਾਰ ਦੇ ਦਾਂਗੇ, ਉਹ ਚ ਛੋਟ ਛਾਟ ਹੋ ਜਾਊਗੀ।
ਅੱਛਾ, ਪਝੱਤਰ ਹਜ਼ਾਰ ਦੀ। ਛੋਟ ਛਾੜ ਮੌਕੇ ਤੇ ਕਰ।
ਦੁੱਧ ਤੇਰਾਂ ਚੌਦਾਂ ਲੀਟਰ ਭਰ ਦੂ ਦੁੱਧ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਮੱਝ ਆ ਗਈ ਦੂਸਰੇ ਨੰਬਰ ਤੇ।
ਇਹ ਦੂਜੇ ਸੂਏ ਵਿੱਚ ਝੋਟੀ ਸੂਈ ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ, ਕੱਟਾ ਮਗਰ ਨੀਲੀ ਰਾਵੀ ਦਾ ਜੀ, ਬਹੁਤ ਹੀ ਚੰਗੀ ਆ।
ਠੀਕ ਹੈ, ਠੀਕ ਹੈ। ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਤੇ ਸੱਤ ਅੱਠ ਦਿਨ।
ਚਵਾ ਚੂ ਓਕੇ ਪੂਰਾ?
ਮੈਂ ਦਿਖਾ ਦਿੰਦਾ ਜਵਾਬ ਵੀ।
ਚਲੋ ਦਿਖਾਈ ਦਿਓ ਫਿਰ।
ਹਾਂਜੀ ਹਾਂਜੀ, ਸੂਈ ਆ ਤਾਂ ਜੀ, ਦਿਖਾ ਦਿੰਦਾ।
ਆਹ ਕੱਟਾ ਹੈ ਮਗਰ, ਨੀਲੀ ਦਾ ਹੀ ਕੱਟਾ ਹੈ। ਤੇ ਕਿੰਨਾ ਕੁ ਦੁੱਧ ਤਿਆਰ ਵੀਰ ਜੀ ਉਤਰਾ ਇਹਦੇ ਕੋਲ?
ਅੱਠ ਕਿਲੋ ਤਿਆਰ ਦੇ ਜੀ ਹੁਣ।
ਤਿਆਰ ਅੱਠ ਕਿੱਲੋ ਪੂਰਾ,
ਹਾਂ, ਦੁੱਧ ਦਸ ਕਿਲੋ ਦੇ ਜੂਗੀ, ਚਵਾਈ ਬਹੁਤ ਚੰਗੀ ਆ।
ਦਸ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਤੇ ਉਹ ਮੱਝ ਦੇ ਮਗਰ ਕੀ ਜੇ?
ਉਹਨੇ ਵੀ ਕੱਟਾ ਦਿੱਤਾ ਜੀ,
ਉਹਦੇ ਮਗਰ ਵੀ ਕੱਟਾ ਹੀ ਆ ਜਿਹੜਾ, ਤੇ ਇਹਦੇ ਮਗਰ ਵੀ ਕੱਟਾ ਹੀ ਆ। ਤੇ ਜਿਹੜੀ ਇਹ ਤੋਂ ਬਾਅਦ ਵਿਖਾਉਣੀ ਉਹਦਾ ਬੱਚਾ, ਉਹਦੀ ਕੱਟੀ ਆ, ਉਹਦੀ ਆਹ ਵਾਲੀ ਕੱਟੀ ਆ। ਹਾਂ, ਦੇਖ ਸਕਦੇ ਜੀ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਆ।
ਬਹੁਤਾ ਚੰਗਾ। ਦੇਖੋ ਗੱਲ ਹੀ ਹੋਰ ਹੋ ਗਈ ਨਹੀਂ,
ਦਿਖਾ ਦੋ ਵੀਰ ਜੀ ਚਵਾ ਵੀ ਫਿਰ ਇਹਦਾ, ਪਿਛਲੇ ਥਣਾਂ ਦਾ ਵੀ ਦਿਖਾ ਦੇ ਚਵਾ।
ਬਹੁਤ ਚੰਗਾ ਸਮਾਨ। ਚਵਾ ਵਾਲੀ ਤੇ ਗੱਲ ਹੀ ਕੋਈ ਛੱਡ ਦੇ ਦੇ, ਅੱਖਾਂ ਮੀਟ ਕੇ ਭਾਵੇਂ ਲੈ ਜੇ ਪੋਲੀ ਇਹ ਧਾਰ।
ਚਲੋ ਖੋਲੋ ਫਿਰ ਤੋਰ ਦਈਏ।
ਹਾਂਜੀ,
ਦਸ ਕੁ ਕਿੱਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਹੁਣ ਮੌਕੇ ਤੇ ਕਹਿੰਦੇ ਅੱਠ ਕਿੱਲੋ ਹੈਗਾ ਜਿਹੜਾ। ਤੇ ਬਾਕੀ ਹਵਾਨਾ ਵੀ ਦੇਖ ਸਕਦੇ ਜੀ।
ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਝੋਟੀ ਬਹੁਤੀ ਜ਼ਿਆਦਾ ਚੰਗੀ ਆ, ਉਹ ਦਸ ਕਿਲੋ ਦੇਈ ਜਾਊਗੀ।
ਹਾਂਜੀ,
ਇਹਦਾ ਮੁੱਲ ਜਿਹੜਾ ਵਾ ਹਾਂ ਨਾ ਵਾਲਾ ਸੱਤਰ ਹਜ਼ਾਰ, ਬਿਲਕੁਲ ਜਾਇਜ਼ ਰੇਟ ਆ।
ਸੱਤਰ ਹਜ਼ਾਰ ਆ। ਤੇ ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ?
ਤਿੰਨ ਦੀ ਛੱਡ ਦਾਂਗੇ, ਸਤਾਹਠ ਦੇ ਦਾਂਗੇ, ਛਿਆਹਠ ਹਜ਼ਾਰ ਦੇ ਦਾਂਗੇ, ਉਹ 'ਚ ਛੋਟ ਕਰ ਦਾਂਗੇ।
ਅੱਛਾ, ਸਤਾਹਠ ਹਜ਼ਾਰ ਦੀ ਦੇ ਦੇ। ਅੱਛਾ, ਛਿਆਹਠ 'ਚ ਛੋਟ ਕਰ ਦੋਗੇ।
ਹਾਂਜੀ ਹਾਂਜੀ ਹਾਂ ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਝੋਟੀ ਆ ਵੀ ਬੜੀ ਖੂਬਸੂਰਤ ਆ।
ਹਾਂਜੀ, ਝੋਟੀ ਵੀ ਬਹੁਤ ਵੱਡੀ ਆ। ਇਹ ਵੀ ਪਹਿਲਣ ਸੂਈ ਆ, ਤਾਜੀ ਬਿਲਕੁਲ, ਨਾੜੂ ਤੇ ਬੱਚਾ ਜੇ, ਤੀ ਤੀਜਾ ਦਿਨ ਆ ਸੂਈ ਨੂੰ ਅੱਜ।
ਸੂਈ ਸਵਾਈ ਜੇ ਵੀ? ਕਿੰਨੇ ਦਿਨਾਂ ਦੀ ਸੂਈ ਆ? ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ ਵੀ ਜੀ ਹੁਣ ਇਹ ਥੱਲੇ ਅੱਠ ਕਿਲੋ ਬੋਲਾ ਸਟਾਰਟਿੰਗ ਹੀ ਆ, ਸੱਤ ਵਜੇ ਅੱਠ ਵਜੇ।
ਅੱਛਾ,
ਹਾਂਜੀ, ਇਹ ਦੁੱਧ ਬਾਰਾਂ ਕਿਲੋ ਦਊਗੀ ਪਹਿਲਾਂ ਨਹੀਂ।
ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ, ਝੋਟੀ ਬਹੁਤ ਚੰਗੀ, ਥਣ ਥੁਣੀ ਬੜਾ ਮੋਟਾ ਲੱਗਾ।
ਬਾਕੀ ਥੱਲੇ ਇਹ ਵੀ ਚੰਗੀ ਤਿਆਰ ਹੋਈ ਆ। ਬਾਕੀ ਮੂੰਹ ਮੱਥੇ ਦੀ ਵੀ ਸੋਹਣੀ ਆ ਤੇ ਨਵੀਂ ਝੋਟੀ ਆ ਜਿਹੜੀ। ਬਾਕੀ ਜੇ ਟਾਈਮ ਵੀਡੀਓ ਬਣਾਉਣ ਦਾ ਦੁਪਹਿਰ ਦਾ ਵਾ, ਆਪਣੇ ਸ਼ਾਮ ਤੱਕ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਇਦਾਂ ਝੋਟੀ ਦੇ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਵੱਡੀਆਂ ਵੇਚ ਦੇਈਦੀਆਂ ਵਾ।
ਹਾਂਜੀ,
ਤੇ ਚਵਾਈ ਵੀ ਇਹਦੀ ਸੱਤ ਵਜੇ ਦੀ ਸਵੇਰ ਦੀ, ਬਿਲਕੁਲ ਖਾਲੀ ਕੀਤੀ ਆ, ਕੋਈ ਇਹ ਡੋਕਾ ਨਹੀਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਤੇ ਹੁਣ ਜਿਹੜੀ ਝੋਟੀ ਆ ਅੱਸੀ ਹਜ਼ਾਰ ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਬਾਕੀ ਚਲੋ ਮੌਕੇ ਤੇ ਛੋਟ ਤੇ ਹੋਈ ਜਾਊਗੀ।
ਦੋ ਹਜ਼ਾਰ ਛੱਡ ਦਾਂਗੇ,
ਅਠੱਤਰ ਹਜ਼ਾਰ ਦੀ ਜਿਹੜੀ ਕਹਿੰਦੇ ਦੇ ਦਿਆਂਗੇ।
ਸੱਤਰ ਹਜ਼ਾਰ ਚ ਕਰ ਦਾਂਗੇ। ਮਾਂ ਦਾਂਗੇ, ਪਸ਼ਮਾ ਬਹੁਤ ਚੰਗਾ ਲਾਉਂਦੀ ਹੈ।
ਤੇ ਥਣ ਵੀ ਇਹਦਾ ਦੇਖ ਸਕਦੇ। ਠੀਕ ਹੈ।
ਹਾਂਜੀ ਹਾਂਜੀ, ਬੰਨਿਆ।
ਤੇ ਹੁਣ ਐਂਡ ਤੇ ਆ ਗੱਭਣ ਰਹਿ ਗਈ ਜੇ।
ਹਾਂਜੀ ਹਾਂਜੀ, ਗੱਭਣ ਵੀ ਹੋਈ।
ਸੂਆ ਕਿੰਨਵਾਂ ਜੇ ਇਹਦਾ?
ਇਹ ਵੀ ਪਲੂਣ ਹੀ ਸੂਣੀ ਵੀਰ ਜੀ ਛੇ ਦੰਦ।
ਅੱਛਾ, ਪਹਿਲਾ ਸੂਆ ਸੂਣਾ ਇਹਨੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ, ਇਹ ਵੀ ਜੀ ਦਸ ਲੀਟਰ ਦਊਗੀ ਪਹਿਲਾਂ, ਅੱਬਲ ਤੇ ਪਲੱਸ ਹੀ ਦਊ, ਤੁਸੀਂ ਦਸ ਹੀ ਮੰਨ ਕੇ ਚੱਲੋ। ਵੱਡੀ ਆ ਝੋਟੀ ਕੇ।
ਕੱਦ ਕਾਠ 'ਚ ਤੇ ਪੂਰੀ ਜਵਾਨ ਆ ਹਨਾ।
ਹਾਂਜੀ ਹਾਂਜੀ, ਸਾਰੇ ਬੰਨੇ ਫੁੱਲ ਆ ਝੋਟੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ, ਥਣਾ ਦੀ ਪਿੱਛੇ ਦੀ ਬਾਕੀ ਗਰੰਟੀ ਉਹ, ਬਾਕੀ ਜਿਹਨੇ ਚੈੱਕ ਕਰਨੀ ਕਰਨੀ ਚੈੱਕ ਵੀ ਲੈ ਸਕਦੇ ਹੋ।
ਠੀਕ ਹੈ ਜੀ। ਅਜੇ ਤਿਆਰ ਹੋਣੀ ਆ।
ਅਜੇ ਬਾਕੀ ਟਾਈਮ ਇਹਨੇ ਲੈ ਜਾਣਾ ਸੂਣ 'ਚ, ਤੇ ਚੰਗਾ ਫਿਕਸ ਜਿਹਾ ਹਵਾਨਾ ਜਿਹੜਾ ਤਿਆਰ ਕਰੂਗੀ। ਤੇ ਇਹਦਾ ਫਿਰ ਮੁੱਲ?
ਹਾਂਜੀ ਹਾਂਜੀ। ਮੁੱਲ ਤੇ ਵੀਰ ਜੀ ਝੋਟੀ ਇਹ ਵੀ ਪਚਾਸੀ ਹਜ਼ਾਰ ਤੋਂ ਘੱਟ ਨਹੀਂ ਹੈਗੀ, ਬਹੁਤ ਕੱਦ ਕੁੱਦ ਚ ਵੱਡੀ ਆ।
ਹਾਂਜੀ, ਠੀਕ ਹੈ।
ਹੁਣ ਆਪਾਂ ਅੱਸੀ ਹਜ਼ਾਰ ਦੇ ਦਾਂਗੇ, ਉਹ 'ਚ ਵੀ ਤਿੰਨ ਹੀ ਛੱਡ ਦਾਂਗੇ।
ਅੱਛਾ, ਸਤੱਤਰ ਹਜ਼ਾਰ ਦੀ ਦੇ ਦੇ।
ਸੱਤਰ ਹਜ਼ਾਰ ਦੀ ਛੋਟ ਛਾਟ ਕਰ ਦਾਂਗੇ ਮੌਕੇ ਤੇ।
ਬਾਕੀ ਚਲੋ ਕੋਈ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਵੱਡੀਆਂ ਝੋਟੀਆਂ ਮੋਢੇ ਮੋਢੇ ਆਉਂਦੀਆਂ ਵੀਰੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।